ਆਪਣੇ ਬੱਚੇ ਫੋਨ ਨੂੰ ਛੁਡਵਾਉਣਾ ਔਖਾ ਹੈ। ਬੱਚਿਆਂ ਦੀ ਗੱਲ ਛੱਡੋ, ਸਾਡੇ ਕੋਲੋਂ ਨਹੀਂ ਛੁੱਟਦਾ। ਅੱਜ ਕੱਲ੍ਹ ਤਾਂ ਇਹ ਜਿਹਾ ਭਾਣਾ ਵਰਤਿਆ ਹੋਇਆ, ਹਰ ਬੰਦਾ ਫੋਨ ਤੇ ਲੱਗਿਆ ਹੁੰਦਾ। ਫੋਨ ਛਡਾਇਆ ਵੀ ਨਹੀਂ ਛੁੱਟਦਾ, ਕੰਮ ਵਿਗੜ ਜਾਂਦੇ ਨੇ ਸਾਡੇ। ਪਰ ਗੁਰਦੁਆਰੇ ਜਾਣ ਲੱਗਿਆ ਅਸੀਂ ਹਮੇਸ਼ਾ ਦੇਖਦੇ ਵੀ ਸਮਾਪਤੀ ਕਿੰਨੇ ਵਜੇ ਹੈ, ਇੰਨੇ ਵਜੇ, ਫਿਰ ਇੰਨੇ ਕੁ ਵਜੇ ਚੱਲਦੇ ਹਾਂ। ਸਿਨੇਮਾ ਘਰ ਹੈ, ਤੁਸੀਂ ਬੱਚਿਆਂ ਨੂੰ ਕਹੋ ਸਹੀ ਵੀ ਕੱਲ੍ਹ ਨੂੰ ਫਿਲਮ ਦੇਖਣ ਜਾਣਾ, ਕਿਸੇ ਨੂੰ ਨਹੀਂ ਕਹਿਣਾ ਪੈਣਾ ਵੀ ਤਿਆਰ ਹੋ ਜਾ। ਜਦ ਗੁਰਦੁਆਰੇ ਜਾਣਾ ਫਿਰ ਘੜੀ ਘੜੀ ਪੁੱਛਣਾ ਪੈਣਾ, ਹੋ ਗਏ ਬਈ ਤਿਆਰ? ਫਿਰ ਵਾਰ-ਵਾਰ ਪੱਗ ਨਹੀਂ ਲੋਟ ਆਉਣੀ। ਕਿਉਂ? ਕਿਉਂਕਿ ਗੁਰਦੁਆਰੇ ਵਿੱਚ ਤੇ ਐਂਟਰਟੇਨਮੈਂਟ 'ਚ ਫਰਕ ਹੈ। ਤੁਹਾਡਾ ਬੱਚਾ ਕਦੇ ਵੀ ਸਕੂਲ ਆਪਣੀ ਖੁਸ਼ੀ ਨਾਲ ਨਹੀਂ ਜਾਂਦਾ ਵੀ ਸਵੇਰੇ ਉੱਠ ਕੇ ਕਹਿ ਦੇਵੇ ਵੀ ਅੱਜ ਕਰ ਮਮਾ ਤਿਆਰ, ਮੈਂ ਸਕੂਲ ਜਾਣਾ। ਨਹੀਂ, ਵਾਰ-ਵਾਰ ਉਠਾਉਣਾ ਪੈਂਦਾ, ਕਿਉਂਕਿ ਵਿੱਦਿਅਕ ਅਦਾਰੇ ਨੇ ਉਹਦਾ ਜੀਵਨ ਬਣਾਉਣਾ ਹੈ, ਉੱਥੇ ਜਾਣ ਨੂੰ ਉਹਦਾ ਜੀ ਨਹੀਂ ਕਰਦਾ। ਫਿਲਮ ਨੇ ਉਹਦੇ ਮਨ ਨੂੰ ਭਰਮਾਉਣਾ ਹੈ, ਉੱਥੇ ਜਾਣ ਨੂੰ ਉਹਦਾ ਵਾਰ-ਵਾਰ ਜੀ ਕਰਦਾ। ਅੱਜ ਵੀ ਮੈਂ ਤੁਹਾਨੂੰ ਬੇਨਤੀ ਕਰਾਂ, ਦੁਨੀਆ ਦੀਆਂ ਬਾਕੀ ਕਿਤਾਬਾਂ ਪੜ੍ਹਨ ਨੂੰ ਤੁਹਾਡਾ ਜੀ ਕਰੇਗਾ, ਗੁਰਮਤਿ ਦੀ ਕਿਤਾਬ ਪੜ੍ਹਨ ਨੂੰ ਤੁਹਾਡਾ ਜੀ ਨਹੀਂ ਕਰੇਗਾ, ਜਦ ਕਿ ਗੁਰ ਕਾ ਬਚਨ ਬਸੈ ਜੀ ਨਾਲੇ, ਇਹਨੇ ਨਾਲ ਰਹਿਣਾ। ਮੈਂ ਕੱਲ੍ਹ ਬੇਨਤੀ ਕੀਤੀ ਸੀ ਮੈਂ ਕਲਾਸ ਨਹੀਂ ਲਾਵਾਂਗਾ, ਪਰ ਫਿਰ ਉਧਰਲੇ ਪਾਸੇ ਰੁਕ ਮੁੜ ਹੀ ਜਾਂਦਾ।